ਬਰਫ਼ ਦੀਆਂ ਪੌੜੀਆਂ, ਗਲੇਸ਼ੀਅਰ ਤੇ ਬੜੇ ਹਿਸਾਬ ਨਾਲ ਆਰਾਮ ਨਾਲ ਪੈਰ ਧਰਿਓ, ਤਿਲਕਦੇ ਆ ਬਸ।
ਕੱਲ ਸ਼ਾਮ ਆਪਾਂ ਪਹੁੰਚ ਗਏ ਸੀ ਗੋਬਿੰਦ ਧਾਮ ਤੇ ਹੁਣ ਆਪਾਂ ਚੱਲੇ ਆ ਸ਼੍ਰੀ ਹੇਮਕੁੰਟ ਸਾਹਿਬ, ਜਿਹੜੀ ਸਭ ਤੋਂ ਔਖੀ ਤੇ ਚੜ੍ਹਾਈ ਆ, ਜਿਹੜੀ 6 ਕਿਲੋਮੀਟਰ ਦੀ ਚੜ੍ਹਾਈ ਆ, ਸਿੱਧੀ ਚੜ੍ਹਾਈ ਆ। ਸੋ ਅੱਜ ਆਪਾਂ ਹੁਣ ਕਰਦੇ ਹਾਂ ਚੜ੍ਹਾਈ ਸ਼ੁਰੂ।
ਹੋਰ ਹੈਗੇ ਗੋਬਿੰਦ ਧਾਮ ਹੁਣ ਤੇ ਸਿੱਧੀ ਚੜ੍ਹਾਈ ਆ। ਹਜੇ ਤਾਂ ਮੈਂ 5 ਵਜੇ ਆ, ਵੱਜਣ ਚ ਕੁਛ ਮਿੰਟ ਰਹਿੰਦੇ ਆ। 4:38 ਤੇ ਚੱਲੇ ਸੀ। ਰਸ਼ ਬਹੁਤ ਆ ਬਈ, ਜੇ ਤੁਸੀਂ ਰੁਕ ਕੇ ਆ ਸਕਦੇ ਤਾਂ ਰੁਕ ਕੇ ਆ ਜਾਓ। ਕੱਲ ਕੰਬਲਾਂ ਦੀ ਸ਼ਾਰਟੇਜ, ਬਾਹਰ ਪਈਆਂ ਸੰਗਤਾਂ ਠੰਡ 'ਚ। ਦੇਖੋ ਜੀ ਸੰਗਤ ਜੇ ਅੱਗੇ ਬਹੁਤ ਜ਼ਿਆਦਾ ਗਈ ਸੰਗਤ, ਅੱਗੇ ਲੰਘ ਗਈ ਹੈ ਨਾ, ਤੇ ਇੱਥੇ ਵੀ ਦੇਖੋ ਨਾ ਪਿੱਛੇ ਤੱਕ। ਤੇ ਇੱਕ ਨਾ ਇੱਧਰ ਸੁਣੋ ਪਰਬਤ ਤੇ ਆ ਇਹ, ਇੱਥੇ ਗਲੇਸ਼ੀਅਰ ਤੇ ਧੁੱਪ ਪੈਂਦੀ ਆ ਪਰਬਤ ਤੇ, ਬਹੁਤ ਸੋਹਣਾ ਦ੍ਰਿਸ਼ ਹੈ ਨਾ, ਚਮਕਦੇ ਆ। ਅੱਗੇ ਜਾ ਕੇ ਦਿਖਾਉਣਾ ਤੁਹਾਨੂੰ ਪਹਾੜ ਨਾ। ਤੇ ਬਈ 6 ਕਿਲੋਮੀਟਰ ਵਾਲੀ ਸਿੱਧੀ ਚੜ੍ਹਾਈ ਆ, ਸਟੀਕ ਜਮਾਂ ਹੈ, ਬੂਥ ਲਵਾਉਣ ਦੇਣ ਵਾਲੀ, ਤਸੱਲੀਆਂ ਹੋ ਜਾਂਦੀਆਂ। ਦੇਖੋ ਜੀ ਕਿੰਨਾ ਸੋਹਣਾ ਦ੍ਰਿਸ਼ ਹੈ ਨਾ, ਧੁੱਪ ਪੈਂਦੀ ਆ ਗਲੇਸ਼ੀਅਰ ਤੇ।
ਇਸ ਤਰ੍ਹਾਂ ਦੇ ਬਹੁਤ ਵਧੀਆ ਨਜ਼ਾਰੇ ਇੱਥੇ ਆਉਂਦੇ ਹੈਗੇ।
ਲਖਵਿੰਦਰ, ਆਪਾਂ ਕਿੰਨਾ ਕਰ ਲਿਆ ਹੋਊਗਾ ਸਫ਼ਰ ਤੈਂ ਯਾਤਰਾ? ਆ ਗਿਆ ਹੋਣਾ।
ਆਹ 2 ਕਿਲੋਮੀਟਰ ਤਾਂ
ਨਹੀਂ ਨਹੀਂ, 1.5 ਕਿਲੋਮੀਟਰ ਹੋਊਗਾ।
ਮੰਨ ਜਾ 2 ਕਿਲੋਮੀਟਰ।
1.5 ਕਿਲੋਮੀਟਰ ਆ ਬਾਈ, ਸਿੱਧੀ ਚੜ੍ਹਾਈ ਆ, ਹੌਲੀ ਹੌਲੀ ਚੜ੍ਹਿਓ। ਤੇ ਮੈਂ ਤਾਂ ਨਾ 10 ਕੁ ਦਿਨ ਰੁਕ ਕੇ ਆਇਓ।
ਬਾਈ ਯਾਰ ਵੀ 15 ਜੂਨ ਤੋਂ 30 ਜੂਨ ਦੇ ਵਿੱਚ।
30 ਜੂਨ ਦੇ ਵਿੱਚ ਵਿੱਚ।
ਠੀਕ ਹੈ, ਕਿਉਂਕਿ ਹੁਣ ਹੈਗੀ ਆ ਸੰਗਤ ਬਹੁਤ
ਬਹੁਤ ਜ਼ਿਆਦਾ। ਤੇ ਉੱਥੇ ਜਗ੍ਹਾ ਦਾ ਵੀ ਔਖਾ ਹੋ ਗਿਆ, ਰਾਤੀ ਆਏ ਹੋਇਆ ਕੰਬਲ, ਮਤਲਬ ਸੰਗਤ ਬਾਹਰ ਪਈ, ਕੰਬਲ ਅਰੇਂਜਮੈਂਟ ਕਰਨੇ ਪਏ। ਘੋੜਿਆਂ ਤੇ ਤਾਂ ਖੱਚਰਾਂ ਤੇ ਤਾਂ ਹੁਣ ਆ ਹੀ ਸਕਦੇ ਹੋ ਤੁਸੀਂ। ਆਹ ਦੇਖੋ, ਇਦਾਂ ਵੀ ਲੈ ਆਉਂਦੇ ਤਾਂ। ਦੇਖੋ, ਉਹ ਨੀਚੋਂ ਚੱਲੇ ਸੀਗੇ ਗੋਬਿੰਦ ਧਾਮ ਤੋਂ ਤੇ ਸਿੱਧੀ ਚੜ੍ਹਾਈ ਆ, ਨਾਲ ਨਾਲ ਟੇਢੀ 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 ਚੜ੍ਹਦੇ ਹੋਣੇ ਇੱਥੋਂ ਦੀ ਹੁੰਦੇ। ਉਹ ਦੇਖੋ ਸੰਗਤਾਂ ਜਾਈ ਜਾਂਦੇ ਅੱਗੇ ਤੇ ਤੁਹਾਨੂੰ ਸ਼ਾਇਦ ਦਿਸਦੀਆਂ ਹੁਣ ਸਾਹਮਣੇ ਸੰਗਤਾਂ ਦਿਸਦੀਆਂ ਨਾ ਇੰਨੀ ਚਾਈ ਤੇ ਇੱਥੇ ਆਹ ਦੇਖੋ, ਇੱਥੇ ਜਾਣਾ ਸੀ। ਇਹ ਸ਼ਾਰਟਕਟ ਗਲਤ ਹੈ ਬੱਚੇ, ਇੱਧਰ ਦੀ ਆ ਜਾ। ਆ ਜਾਓ, ਆ ਜਾਓ।
ਦਮ ਵਾਲਾ ਚੜੂਗਾ ਬਾਈ।
ਅੱਧ ਵਾਟ ਤਾਂ ਆ ਗਏ ਹੋਵਾਂਗੇ।
ਅੱਧ ਤਾਂ ਆਰਾਮ ਨਾਲ ਹੀ ਆ ਗਏ।
ਆ ਗਏ ਹੋਵਾਂਗੇ ਅੱਧ ਵਾਟ।
ਆਰਾਮ ਨਾਲ ਬਈ।
ਜਦੋਂ ਕਾਫੀ ਆ ਜਾਂਦੇ ਨਾ ਇੱਥੇ ਤਾਂ ਘੋੜੇ ਵਾਲੇ ਬਾਹਲਾ ਪੁੱਛਣ ਲੱਗ ਜਾਂਦੇ ਆ, ਪਤਾ ਹੁੰਦਾ ਇੱਥੇ ਹੰਭੇ ਹੁੰਦੇ ਆ ਨਾ।
ਹਾਂ, ਪਰ ਇੱਥੋਂ ਲੈਣ ਦਾ ਕੋਈ ਨਾਮ ਨਹੀਂ।
ਪਰ ਜਿੰਨਾ ਇੰਨਾ ਸਫ਼ਰ ਕਰ ਲਿਆ ਯਾਰ ਤੁਸੀਂ, ਮਤਲਬ ਕਰ ਲਿਆ ਹਨਾ ਟਰੈਕ, ਤਾਂ ਹੁਣ ਤਾਂ ਕੁਝ ਵੀ ਨਹੀਂ ਰਹਿ ਗਿਆ। ਲੈ ਲਿਆ ਕੰਮ।
ਹੁੰਦਾ ਤਾਂ ਕੁਝ ਨਹੀਂ, ਮਾੜਾ ਸਾਰੀ ਚੜ੍ਹਦੇ ਕਿੱਡੀ ਗੱਲ।
ਹੋਰ ਹੋਰ ਬਾਕੀ ਵੀ ਘੋੜੇ ਜਿਹੇ ਬੜਾ ਤੰਗ ਕਰਦੇ ਆ, ਕਿਤੇ ਇੱਧਰੋਂ ਆ ਗਏ, ਕਿਤੇ ਇੱਧਰੋਂ ਆ ਗਏ।
ਵਰਜਿਸ਼ ਵੀ ਕਿੰਨੀ ਹੈਗੀ ਹੈ।
ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਦੀ ਜਿਹੜੀ ਚੜ੍ਹਾਈ ਹੈ, ਜਿਵੇਂ ਆਪਾਂ ਟਰੈਕ ਕਹਿ ਲਈਏ 6 ਕਿਲੋਮੀਟਰ ਦਾ ਹਨਾ, 4 ਕਿਲੋਮੀਟਰ ਅਸੀਂ ਕੰਪਲੀਟ ਕਰ ਲਿਆ।
2 ਕਿਲੋਮੀਟਰ ਰਹਿ ਗਿਆ।
2 ਕਿਲੋਮੀਟਰ ਰਹਿ ਗਿਆ ਜਿੱਥੇ ਗਲੇਸ਼ੀਅਰ ਸ਼ੁਰੂ ਆ ਜਾਂਦੇ ਆ।
2 ਕਿਲੋਮੀਟਰ 5000 ਗਿਆ।
ਹਾਂ, ਸਿੱਧੀ।
ਘੁਮਾ ਕੇ ਕੈਮਰਾ ਮਾੜਾ ਜਿਹਾ ਦਿਖਾ ਦੇ।
ਦਿਖਾ ਦਿੰਨੇ ਆਪਾਂ। ਲਓ ਜੀ ਦੇਖੋ, ਉਹ ਸਾਹਮਣੇ ਦਿਸਦੇ ਆ ਗਲੇਸ਼ੀਅਰ, ਸਾਹਮਣੇ ਤੁਹਾਨੂੰ ਨਿਸ਼ਾਨ ਸਾਹਿਬ ਵੀ ਦਿਸਦਾ ਹਨਾ। ਤੇ
ਉਹੀ ਹੈ ਨਾ ਵੀ ਨਿਸ਼ਾਨ ਸਾਹਿਬ ਵੀ, ਹਾਂ।
ਹੈਂ? ਉਹੀ ਆ? ਨਹੀਂ, ਉੱਥੇ ਨਹੀਂ ਗੀ।
ਪੰਜ ਨਿਸ਼ਾਨ ਸਾਹਿਬ ਨੇ ਜੀ ਇੱਥੇ ਕਹਿੰਦੇ ਆ।
ਸੱਤ ਆ ਜੀ। ਸਾਹਮਣੇ ਹਨਾ ਗਲੇਸ਼ੀਅਰ, ਤੇ ਸਾਹਮਣੇ ਉਹ ਜਿੱਥੇ ਤੁਹਾਨੂੰ ਉਹ ਨਦੀ ਦਿੰਦੀ ਆ, ਉਹਦੇ ਨਾਲ ਗੋਬਿੰਦ ਧਾਮ ਰਹਿ ਜਾਂਦੀ ਆ। ਥੱਲਿਓਂ ਸਿੱਧੀ ਆ ਪਹਾੜ ਚੜ੍ਹ ਕੇ ਆਏ। ਕਿੰਨਾ ਟਾਈਮ ਹੋ ਗਿਆ ਉਹ ਲਖਵਿੰਦਰ ਆਪਾਂ ਨੂੰ? ਹੋ ਗਏ ਹੋਣੇ 3 ਘੰਟੇ ਕਿ 2?
ਆਪਾਂ ਨੂੰ?
ਹਾਂ, 2.5 ਘੰਟਿਆਂ ਚ ਅਸੀਂ 4 ਕਿਲੋਮੀਟਰ ਕੰਪਲੀਟ ਕੀਤਾ।
ਲਗਭਗ 4 ਕਿਲੋਮੀਟਰ ਹੋ ਗਿਆ। ਐਵਰੇਜ ਉਹੀ ਹੈ, ਅੱਧੇ ਘੰਟੇ 35 ਮਿੰਟਾਂ ਚ ਕਿਲੋਮੀਟਰ।
ਕਿਲੋਮੀਟਰ। ਜਿੰਨਾ ਸਲੋ ਜਾਓਗੇ ਉਨੇ ਵਧੀਆ ਰਹੋਗੇ।
ਰਸਤੇ 'ਚ ਖੜੇ ਘੱਟ ਬੰਦਾ।
ਹਾਂ।
ਤੇ ਚੱਲੇ ਜ਼ਰੂਰ।
ਹਾਂ, ਕਿਲੋਮੀਟਰ। ਉਚਾਈ ਕਿੰਨੀ ਤੇ ਆ ਗਏ ਆਪਾਂ? ਹਾਂ।
ਇਹ ਬਾਈ ਜਿਹੜੀ ਜਗ੍ਹਾ ਹੈ ਹੇਮਕੁੰਟ ਸਾਹਿਬ, ਸਮੁੰਦਰ ਤਲ ਤੋਂ 15,210 ਫੁੱਟ ਉੱਚੀ ਹੈ। ਮਤਲਬ ਜੇ 15,000 ਫੁੱਟਾਂ 'ਚ ਮੈਂ ਕਹਾਂ ਤਾਂ ਲਗਭਗ 5 ਕਿਲੋਮੀਟਰ ਉੱਚੀ ਹੈ ਸਮੁੰਦਰ ਤਲ ਤੋਂ। ਜਿਵੇਂ ਆਪਣੇ ਸ਼ਹਿਰ ਆ ਪਲੇਨ 'ਚ ਜਿੱਥੇ ਆਪਾਂ ਰਹਿੰਦੇ ਆ, ਮੰਨ ਲਓ ਬਠਿੰਡਾ, ਲੁਧਿਆਣਾ, ਉਹ ਸਾਰੇ ਲਗਭਗ ਬਰਾਬਰ ਜਿਹੇ ਹੁੰਦੇ ਆ। ਉਹ ਸਮੁੰਦਰ ਤਲ ਤੋਂ ਲਗਭਗ ਕੋਈ 500-400 ਫੁੱਟ ਉੱਚੇ ਹੁੰਦੇ ਆ।
200-300 ਮੀਟਰ।
ਬਸ ਇੰਨਾ ਕੁ ਹੁੰਦਾ ਉਹ ਤਾਂ ਬਹੁਤ ਘੱਟ ਹੁੰਦਾ। ਤੇ ਆਪਾਂ ਲਾ ਲਾ ਵੀ 5 ਕਿਲੋਮੀਟਰ ਉਚਾਈ ਤੇ ਵੀ ਆਏ ਆ। ਹਾਂ। ਵੀ ਉੱਥੋਂ ਨਾਲੋਂ ਉਚਾਈ। ਹੁਣ ਜੇ ਆਪਾਂ ਗੱਲ ਕਰੀਏ ਗੋਬਿੰਦ ਘਾਟ ਤੋਂ, ਹਾਂ, ਹੇਮਕੁੰਟ ਸਾਹਿਬ ਘੱਟੋ ਘੱਟ, ਹਾਂ, ਆਪਾਂ ਉਚਾਈ ਦੀ ਗੱਲ ਕਰੀਏ, ਜਿਹੜੀ ਚੜ੍ਹਾਈ ਆ ਉਹ ਤਾਂ 6 ਕਿਲੋਮੀਟਰ ਹੈ। ਉਚਾਈ ਦੀ ਗੱਲ ਕਰੀਏ ਤਾਂ ਆਪਾਂ ਲਗਭਗ ਕਿਲੋ 1.5 ਕਿਲੋਮੀਟਰ ਉੱਚੇ ਆ ਗਏ। ਹੁਣ ਤੂੰ ਦੇਖ ਲਾ, ਜਿਹੜਾ ਉਹ ਪਹਾੜ ਸੀਗਾ ਬਰਫ਼ ਵਾਲਾ, ਜਮਾਂ ਤਾਂਹ ਦੀਂਹਦਾ ਸੀ।
ਉਹ ਆਪਾਂ ਨੂੰ ਕਿੰਨਾ ਉੱਚਾ ਲੱਗਦਾ ਸੀ ਨਾ।
ਤੇ ਹੁਣ ਆਪਾਂ ਤੇ ਲਗਭਗ ਕਿਲੋ 1.5 ਕਿਲੋਮੀਟਰ ਇਹੀ ਹੈ।
ਉਹਦੇ ਬਰਾਬਰ ਜੇ ਆ ਗਏ। ਹਾਂ।
ਬਾਕੀ ਰਿਸ਼ੀਕੇਸ਼ ਤੋਂ ਇੱਥੋਂ ਤੱਕ ਹੋਊਗਾ 2-2.5 ਕਿਲੋਮੀਟਰ, ਤੇ ਰਿਸ਼ੀਕੇਸ਼ ਵੀ ਹੋਊਗਾ ਮਤਲਬ ਕਿਲੋ 1.5 ਕਿਲੋਮੀਟਰ ਉੱਚਾ ਤੋਂ।
ਇੰਨਾ ਕੁ ਤਾਂ ਹੋਣਾ।
ਹੌਲੀ ਹੌਲੀ ਇਸੇ ਕਰਕੇ ਇੱਥੇ ਆਕਸੀਜਨ ਲੋ ਹੁੰਦੀ ਹੈ, ਜਿਹਦੇ ਕਰਕੇ ਬਲੈਕ ਆਊਟ ਹੋ ਜਾਂਦਾ ਬੰਦਾ, ਕਹਿੰਦਾ ਵੀ ਯਾਰ ਚੱਕਰ ਆ ਗਏ।
ਚੱਕਰ ਆ ਗਿਆ, ਆਕਸੀਜਨ ਦੀ ਹਾਂ।
ਆਕਸੀਜਨ ਲੋ ਹੋ ਜਾਂਦੀ ਹੈ। ਜਿਹਨੂੰ ਕੋਈ ਸਾਹ ਦੀ ਸਮੱਸਿਆ ਹੈ, ਉਹਨੂੰ ਦਿੱਕਤ ਵੱਧ ਹੁੰਦੀ ਹੈ। ਇੱਕ ਨਾ ਜਿਵੇਂ ਉਹ ਬੋਲਦੇ ਹੁੰਦੇ ਆ, ਐਲਟੀਟਿਊਡ ਬੋਲਦੇ ਆ, ਜਿਹੜੀ ਉਚਾਈ ਹੈ। ਮੈਡੀਕਲ ਤੋਂ ਹਾਈ ਐਲਟੀਟਿਊਡ ਸਿਕਨੈਸ ਵਾਸਤੇ ਮੈਡੀਸਨ ਆਉਂਦੀ ਹੈ, ਉਹ ਬੰਦਾ ਲੈ ਕੇ ਆਵੇ, ਥੋੜੀ ਘਬਰਾਹਟ ਘਟ ਜਾਂਦੀ ਹੈ ਉਹਦੇ ਨਾਲ।
ਸਹੀ ਰਹਿੰਦਾ।
ਹਾਂ, ਜਿਹੜੀ ਇਹਨੂੰ ਬੋਲਦੇ ਨਾ ਸਮੱਸਿਆ।
ਸਮੱਸਿਆ ਉਚਾਈ ਤੇ ਜਾ ਕੇ।
ਐਲਟੀਟਿਊਡ ਸਿਕਨੈਸ ਬੋਲਦੇ ਆ, ਉਹਦੇ ਵਾਸਤੇ ਦਵਾਈ ਲੈ ਆਵੇ ਬੰਦਾ, ਤਾਂ ਠੀਕ ਰਹਿੰਦਾ।
ਸਹੀ ਹੈ। ਤੇ ਬਾਕੀ ਬਈ ਇੱਕ ਹੋਰ ਚੀਜ਼ ਆ, ਆਹ ਖੱਚਰਾਂ ਵਾਲੇ, ਮੰਨ ਲਾ ਇੱਥੇ ਰਾਹ 'ਚ ਆ ਕੇ ਆਪਾਂ ਨੂੰ ਅੱਧ ਤੇ ਆ ਕੇ ਕਹਿਣ ਲੱਗ ਜਾਂਦੇ, "ਘੋੜਾ ਲੈ ਲਓ, ਘੋੜਾ ਲੈ ਲਓ।" ਪਰ ਇਹਨਾਂ ਨੂੰ ਇਹ ਪੁੱਛ ਲਿਆ ਕਰੋ, ਜਮਾਂ ਸਿਰੇ ਤਾਂ ਹੀ ਛੱਡੋਗੇ, ਜਿੱਥੇ ਗਲੇਸ਼ੀਅਰ ਸਟਾਰਟ ਹੁੰਦਾ ਨਾ?
ਇਹਦਾ ਗਲੇਸ਼ੀਅਰ ਤੱਕ ਛੱਡਦੇ ਆ।
ਹਾਂ, ਗਲੇਸ਼ੀਅਰ ਤੱਕ ਛੱਡਦੇ ਆ।
ਜੀ 2 ਕਿਲੋਮੀਟਰ।
ਤੇ ਜਦੋਂ ਆਪਾਂ ਥੱਲੇ ਆ ਜਾਂਦੇ ਤਾਂ ਇੰਨਾ ਥੋੜਾ ਜਿਹਾ ਹੋਰ ਕਸ਼ਟ ਉਠਾ ਲਓ, ਆ ਜਾਂਦੇ ਆ। ਉਹ ਥੱਲੇ ਤੁਹਾਨੂੰ ਦਿਸਦਾ ਗੋਬਿੰਦ ਧਾਮ। ਇੱਥੇ ਆ ਗਿਆ ਖੱਚਰ ਸਟੈਂਡ, ਇੱਥੋਂ ਤੱਕ ਲਿਆ ਕੇ ਤੁਹਾਨੂੰ ਛੱਡ ਦੇਣਗੇ। ਕਿੰਨੇ ਰੁਪਏ ਲੈਂਦੇ ਹੋਣਗੇ? 1600 ਰੁਪਏ ਲੈਂਦੇ ਆ ਬਈ। 1400, 1600।
ਇੱਧਰ ਹੋ ਜਾ। ਫੈਸਲਾ ਤੁਹਾਡਾ ਦੋਸਤੋ।
ਉਹ ਥੱਲੇੋਂ ਚੱਲੇ ਸੀ, ਦਿਸਦੀ ਸੀ ਨਾ ਗਲੇਸ਼ੀਅਰ, ਰਾਹ ਚ ਆਉਂਦਿਆਂ ਨੂੰ ਦਿਸਣ ਲੱਗ ਗਈ। ਪਰ ਦੇਖੋ ਥੱਲੇ ਥੱਲੇ ਪਾਣੀ ਵਗਦਾ ਇਹਨਾਂ ਦੇ, ਉੱਪਰੋਂ ਖੋਖੇ ਆ, ਖਾਲੀ ਆ, ਤੇ ਇਹਦੇ ਵਿੱਚ ਦੀ ਰਸਤਾ ਹੈਗਾ ਸੰਗਤ ਵਾਸਤੇ। ਦੋ ਸਾਈਡ ਆ, ਅੱਗੇ ਜਾ ਕੇ ਪੌੜੀਆਂ ਵੀ ਆਉਣਗੀਆਂ, ਜੇ ਕੋਈ ਪੌੜੀਆਂ ਵਾਲਾ ਰਸਤਾ ਚੜ੍ਹ ਸਕਦਾ ਤਾਂ ਉਹ ਦੇਖ ਲਓ। ਇੱਕ ਦੂਸਰਾ ਰਸਤਾ ਉਹ ਵੀ ਦਿਖਾਉਣੇ ਆ ਤੁਹਾਨੂੰ। ਕਿੱਧਰ ਚੱਲਣਾ? ਸਿੱਧਾ ਹੀ। ਚਲੋ ਬਾਬਾ ਜੀ, ਅੱਗੇ ਹੋ ਜਾਓ। ਬਰਫ਼ ਦੀਆਂ ਪੌੜੀਆਂ, ਗਲੇਸ਼ੀਅਰ, ਤੇ ਬੜੇ ਹਿਸਾਬ ਨਾਲ ਆਰਾਮ ਨਾਲ ਪੈਰ ਧਰਿਓ, ਤਿਲਕਦੇ ਆ। ਬਸ ਥੋੜੇ ਜਿਹੇ ਆ। ਦੇਖੋ ਜੀ, ਬਿਲਕੁਲ ਜੰਮੀ ਹੋਈ ਆ ਬਰਫ਼। ਇੱਥੇ ਨਾ ਗਲੇਸ਼ੀਅਰ ਸਟਾਰਟ ਹੁੰਦੇ ਸਾਰ ਦੋ ਰਸਤੇ ਮਿਲਦੇ ਆ, ਭਾਵੇਂ ਤਾਂਹ ਵਾਲਾ ਯੂਜ਼ ਕਰ ਲਓ, ਭਾਵੇਂ ਥੱਲੇ ਵਾਲਾ ਕਰ ਲਓ। ਪੌੜੀਆਂ ਵਾਲਾ ਅੱਗੇ ਆਊਗਾ, ਕਿਉਂਕਿ ਸਿੰਗਲ ਆਪਾਂ ਕਹਿ ਲਿਆ ਪਗਡੰਡੀ ਆ ਤੇ ਸੰਗਤ ਜ਼ਿਆਦਾ ਹੁੰਦੀ, ਇਸ ਕਰਕੇ ਫਿਰ ਰਸ਼ ਜ਼ਿਆਦਾ ਹੋ ਜਾਂਦਾ, ਫਿਰ ਦੋਨੋਂ ਸਾਈਡ ਚਲਿਆ ਜਾਂਦਾ, ਕਨਵਰਟ ਹੋ ਜਾਂਦਾ ਨਾ ਟ੍ਰੈਫਿਕ। ਤੇ ਆਹ ਗਲੇਸ਼ੀਅਰ ਆ, ਤੇ ਇੱਥੇ ਜ਼ਿਆਦਾ ਟਾਈਮ ਰੁਕਣਾ ਵੀ ਨਹੀਂ ਚਾਹੀਦਾ। ਤੇ ਆਹ ਹੁਣ ਬਰਫ਼ ਦੇ ਉੱਪਰ ਹੀ, ਗਲੇਸ਼ੀਅਰ ਦੇ ਉੱਪਰ ਹੀ ਚੱਲੀ ਜਾਂਦੇ ਆ।
ਉਹ ਨੀਚੇ ਹੈ ਗੋਬਿੰਦ ਧਾਮ। ਤੇ ਉਹ ਦੇਖੋ ਸੰਗਤ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇੱਕ ਹੋਰ ਆ ਰਹੀ ਹੈ। ਚਲੋ ਜੀ, ਅੱਗੇ ਵੀ ਫੇਰ ਪੌੜੀਆਂ ਵਾਲੀ ਚੜ੍ਹਾਈ ਆ, ਗਲੇਸ਼ੀਅਰ ਵਾਲੀ।
ਚਲੋ ਜੀ, ਚਲੋ।
ਦੇਖੋ। ਇੱਥੇ ਨਾ ਹੁਣ ਜਦੋਂ ਅਸੀਂ ਗਲੇਸ਼ੀਅਰ ਤੇ ਦੁਬਾਰਾ ਚੜ੍ਹਾਈ ਕਰ ਰਹੇ ਹਾਂ ਨਾ, ਤੇ ਗੁਰਬਾਣੀ ਕੰਨਾਂ 'ਚ ਪੈ ਰਹੀ ਹੈ, ਮਿੱਠੀ ਮਿੱਠੀ ਆਵਾਜ਼ ਹੈ ਨਾ।
ਉੱਪਰ ਜਾ ਕੇ ਬਈ ਨਾ ਬਰਫ਼ ਦੀਆਂ ਪੌੜੀਆਂ ਹੁੰਦੀਆਂ।
ਬਰਫ਼ ਦੀਆਂ ਪੌੜੀਆਂ।
ਤਰਾਸ਼ ਤਰਾਸ਼ ਕੇ, ਕੱਟ ਕੱਟ ਕੇ ਬਣਾਈਆਂ ਹੁੰਦੀਆਂ ਥੋੜ੍ਹਾ ਇੱਥੇ।
ਇਹ ਸੇਵਾ ਬਈ ਸਾਡੇ ਫੌਜੀ ਵੀਰਾਂ ਵੱਲੋਂ ਕੀਤੀ ਜਾਂਦੀ ਆ।
ਹੁੰਦੀ ਰਹਿੰਦੀ ਥੋੜ੍ਹੀ ਥੋੜ੍ਹੀ ਤੇ ਤਿਲਕਣ ਬਣਦੀ ਰਹਿੰਦੀ ਹੈ ਇੱਥੇ। ਇਹ ਥੋੜ੍ਹਾ ਖਤਰਨਾਕ, ਇੱਥੇ ਧਿਆਨ ਦੇ ਨਾਲ ਰੱਖਣਾ ਪੈਂਦਾ। ਤੇ ਦੇਖ ਸਕਦੇ ਹੋ ਤੁਸੀਂ।
ਬੜੇ ਆਰਾਮ ਨਾਲ, ਕਾਹਲ ਨਹੀਂ ਕਰਨੀ ਚਾਹੀਦੀ ਇੱਥੇ ਗਲੇਸ਼ੀਅਰ ਤੇ ਆ ਕੇ।
ਗੈਪ ਰੱਖ ਰੱਖ ਕੇ ਥੋੜ੍ਹਾ ਜਿਹਾ ਬੰਦਾ ਧਿਆਨ।
ਉਹ ਸਾਹਮਣੇ ਉੱਚਾ ਦੇਖੋ ਗਲੇਸ਼ੀਅਰ ਕਿੰਨਾ।
ਚੱਲਦੇ ਰਹੋ
ਜੀ, ਚੱਲਦੇ ਰਹੋ, ਵਾਹਿਗੁਰੂ।
ਉਹ ਦੇਖੋ ਜੀ ਨਾ, ਬਸ ਥੋੜ੍ਹਾ ਹੀ ਰਹਿ ਗਿਆ ਤੇ ਪਾਣੀ ਆ ਰਿਹਾ ਨਾ ਗਲੇਸ਼ੀਅਰ ਪਿਘਲ ਕੇ। ਆਹ ਦੇਖੋ ਬਰਫ਼ ਜੰਮੀ ਦਾ ਥੱਲੇ ਦੀ ਜਾ ਰਿਹਾ ਪਾਣੀ, ਪਤਾ ਹੀ ਨਹੀਂ ਲੱਗਦਾ। ਬਈ ਇੱਥੋਂ ਦੋ ਰਸਤੇ ਬਣਦੇ ਆ, ਇੱਕ ਤਾਂ ਪੌੜੀਆਂ ਵਾਲਾ, ਆਹ ਦੇਖੋ, ਤੇ ਇੱਕ ਜਿਹੜਾ ਪਹਿਲਾਂ ਵਾਲਾ, ਜਿਵੇਂ ਆਪਾਂ ਚੜ੍ਹਾਈ ਨਾਰਮਲ ਚੜ੍ਹਦੇ ਹਾਂ ਨਾ। ਤੇ ਸਾਡਾ ਤਾਂ ਇਹੀ ਮੰਨਣਾ ਗਾ ਕਿ ਪੌੜੀਆਂ ਤੇ ਸਟੈਮਨਾ ਜ਼ਿਆਦਾ ਯੂਜ਼ ਹੁੰਦਾ ਨਾ, ਸਟੈਮਨਾ ਨਾ ਖਤਮ ਕਰ ਲਿਆ ਆਪਦਾ, ਪੱਟਾਂ ਦਾ ਜ਼ੋਰ ਹੀ ਲੱਗਣਾ ਇੱਥੇ। ਆਪਾਂ ਪਲੇਨ ਵਾਲੇ ਚੱਲਦੇ ਆਂ।
ਪਲੇਨ ਵਾਲੇ ਤੇ ਚੱਲਦੇ ਆ।
ਇੱਥੋਂ ਦੋ ਰਸਤੇ ਬਣਦੇ ਆ ਤੇ ਬਾਕੀ ਜ਼ਿਆਦਾ ਕਾਹਲ ਨਾਲ ਵੀ ਕੁਛ ਨਹੀਂ ਬਣਦਾ ਨਾ, ਹੌਲੀ ਹੌਲੀ ਜਾਇਓ। ਬਸ ਹੁਣ ਤਾਂ ਘੰਟੇ ਕੁ ਦੀ ਵਾਟ ਰਹਿ ਗਈ ਆ, ਬਹੁਤ ਨਿਬੇੜਤੀ ਬਈ। ਸਵੇਰੇ ਚੱਲੇ ਸੀਗੇ ਆਪਾਂ 4:38 ਮਿੰਟ ਤੇ। ਧੰਨ ਆ ਯਾਰ ਬਾਈ ਜਿਹੜੇ ਆਹ ਵਜਨ ਨੂੰ ਚੱਕਦੇ ਆ, ਆਪਾਂ ਤੁਰ ਨਹੀਂ ਸਕਦੇ, ਆਪਣਾ ਵਜਨ ਚੱਕ ਕੇ ਤੁਰਦੇ ਆ ਬਾਈ।
2.5 ਘੰਟੇ ਹੋ ਗਏ ਸਾਨੂੰ ਚੱਲਿਆਂ ਨੂੰ ਤੇ ਹੁਣ ਪਹਿਲੀ ਵਾਰ ਸਹੀ ਨਾ ਠੰਡ ਜਿਹੀ ਲੱਗਦੀ, ਧੁੱਪ ਆਈ, ਚੰਗਾ ਜਿਹਾ ਲੱਗਿਆ ਇੱਥੇ ਸਾਨੂੰ ਆ ਕੇ। ਨਹੀਂ, ਸਾਰੇ ਰਾਹ ਦੇ ਵਿੱਚ ਠਰੂ ਠਰੂ ਜਿਹੇ ਕਰਦੇ ਆਏ, ਮੁੜਕਾ ਵੀ ਆਇਆ ਤੇ ਠੰਡ ਵੀ ਲੱਗਦੀ ਰਹੀ।
ਜੇ
ਹੱਥ ਨਾ ਜਮਾਂ ਹੀ ਠਰੇ ਵੇ। ਹਾਂ।
ਮੈਨੂੰ ਐਂ ਲੱਗਦਾ ਵੀ ਜੇ ਬੰਦਾ ਕੰਮ ਧੰਦੇ ਵਾਲਾ, ਤੁਰਦਾ ਫਿਰਦਾ ਬੰਦਾ, ਐਡੀ ਤਕਲੀਫ ਨਹੀਂ ਆਉਂਦੀ ਬਈ, ਜਿੱਦਾਂ ਕਹਿੰਦੇ ਨੇ।
ਉਹਨੂੰ ਵਧੀਆ।
ਹਾਂ। ਵੀ ਹੁਣ ਐ ਤਾਂ ਮੇਰਾ ਸਾਹ ਫੁੱਲਿਆ ਪੂਰਾ ਹਨਾ, ਪਰ ਜਿਹੜੇ ਬੰਦੇ ਨੇ ਕੰਮ ਧੰਦਾ ਮਾੜਾ ਮੋਟਾ ਕੀਤਾ ਹੈ ਨਾ, ਮੈਂ ਤਾਂ ਓਨਾ ਕੀਤਾ ਵੀ ਨਹੀਂ, ਤੇ ਉਹ ਆ ਸਕਦਾ ਬੜੇ ਆਰਾਮ ਨਾਲ, ਕੋਈ
ਫਿਰ ਵੀ ਤਗੜਾ ਹੋ ਗਿਆ ਯਾਰ ਤੂੰ।
ਹਾਂ, ਮੈਨੂੰ ਐ ਸੀਗਾ ਵੀ ਯਾਰ ਮੈਂ ਮੈਨੂੰ ਛੱਡ ਕੇ ਨਾ ਜਾਣਾ ਪਵੇ ਤੁਹਾਨੂੰ, ਵੀ ਮੈਂ ਰਾਹ 'ਚ ਸਰੈਂਡਰ ਕਰਦਾ।
ਨਹੀਂ, ਨਹੀਂ ਨਹੀਂ।
ਪਰ ਆ ਗਏ, ਪਤਾ ਨਹੀਂ ਕੋਈ ਖਿੱਚ ਹੀ ਹੈ।
ਖਿੱਚ ਹੀ ਹੈ ਬਈ, ਖਿੱਚੀ ਜਾਂਦੀ ਹੈ।
ਜਾਂਦੀ ਹੈ। ਕੋਈ ਤਾਕਤ ਹੈ ਜਿਹੜੀ ਤਾਂਹ ਨੂੰ ਖਿੱਚ ਰਹੀ ਹੈ ਵੀ ਆ ਜਾਓ।
ਬਿਲਕੁਲ। ਤੇ ਬਹੁਤ ਤਿੱਖੀ ਧੁੱਪ ਆ ਹੁਣ।
ਹਾਂ, ਪਰ ਉਹ ਨਹੀਂ, ਗਰਮੀ ਵਾਲੀ ਧੁੱਪ ਨਹੀਂ।
ਉਂਝ ਅੱਖਾਂ 'ਚ ਵੱਜਦਾ ਸੂਰਜ।
ਹਾਂ, ਸੂਰਜ ਬਈ ਇੱਕ ਇਹ ਹੈ, ਆਪਣੇ ਤੱਕ ਜਾਂਦੇ ਜਾਂਦੇ, ਕਿਉਂਕਿ 5 ਕਿਲੋਮੀਟਰ ਆਪਾਂ ਆਪਣੇ ਏਰੀਏ ਤੋਂ ਉੱਪਰ ਫਿਰਦੇ ਆਂ।
ਹਾਂ।
ਤਾਂ ਉੱਥੇ ਪੋਲਿਊਸ਼ਨ ਵਗੈਰਾ ਬਹੁਤ ਹੈ।
ਘਟ ਗਿਆ ਨਾ।
ਪੋਲਿਊਸ਼ਨ ਨਹੀਂ।
ਕਿਰਨਾਂ ਤੇਜ਼ ਹੋ ਗਈਆਂ, ਹੈ ਨਹੀਂ।
ਤੇ ਕਲੀਅਰ ਧੁੱਪ ਹੁੰਦੀ ਜਮਾਂ।
ਜਿਵੇਂ ਲੇਹ 'ਚ ਹੁੰਦੀ ਆ, ਚਮੜੀ ਸਾੜ ਦਿੰਦੀ ਆ।
ਲੇਹ 'ਚ
ਦੇਖੋ ਵੀ ਕਿੰਨੀ ਉਚਾਈ ਤੇ ਆ। ਟਰੈਕ ਸ਼ੁਰੂ ਕੀਤਾ ਸੀ ਉਹ ਜਮਾਂ ਥੱਲੇ। ਉਹ ਜ਼ੂਮ ਕਰਕੇ ਦਿਖਾਈਂ ਬਾਈ। ਉਹ ਉੱਥੋਂ। ਤੇ ਉਹ ਸੰਗਤ ਦੇਖ, ਬਹੁਤ ਸੰਗਤ ਹੈ ਜੀ।
ਆ ਵੀ ਤੇ ਆ ਜਾ।
ਤੇ ਬਸ ਅਸੀਂ ਵੀ ਹੁਣ ਘੰਟੇ ਮੰਨ ਕੇ ਚੱਲ ਪਹੁੰਚਣ ਵਾਲੇ ਆ। 4:39 ਤੇ ਚੱਲੇ ਸੀ, 8:39, 40 ਤੇ ਆ ਗਏ ਅਸੀਂ। ਉਹ ਤੁਸੀਂ ਆ ਗਏ ਨਾ ਉੱਪਰ ਤੇ ਸਰੀਰ ਗਰਮ ਹੁੰਦਾ, ਨਾਲ ਦੀ ਨਾਲ ਇਸ਼ਨਾਨ ਕਰ ਲਿਓ। ਤੇ ਆਜੋ ਬਾਈ ਨੂੰ ਮਿਲਦੇ ਹਾਂ ਆਪਾਂ। ਇਹ ਬਾਈ ਵੀ ਬਹੁਤ ਮਦਦ ਕਰਦਾ ਗਾ। ਕੀ ਹਾਲ ਨੇ ਭਰਾ?
बहुत बढ़िया।
ਸਤਿ ਸ਼੍ਰੀ ਅਕਾਲ ਜੀ। ਇਹ ਬਾਈ ਦੇ ਮੈਂ ਬਲੌਗ ਦੇਖਦਾ ਰਹਿੰਦਾ ਗਾ। ਆਪਣਾ ਚੈਨਲ ਹੈ ਨਾ ਉੱਤਰਾਖੰਡ ਐਕਸਪਲੋਰਰ ਹੈ ਨਾ? ਹਾਂ। ਆਪਣਾ ਨਾਮ ਕੀ ਸੀ? ਨਾਮ ਨਹੀਂ ਮੈਨੂੰ ਪਤਾ।
गौरव चौहान।
ਹਾਂ, ਗੌਰਵ ਚੌਹਾਨ। ਇੱਥੇ ਹੀ ਹੁੰਦੇ ਫਿਰ ਸੇਵਾ ਡਿਊਟੀ?
हाँ सर, काम भी करते हैं साथ।
ਠੀਕ ਆ। ਤੇ ਬਾਈ ਦਾ ਚੈਨਲ ਆ, ਕਰ ਲਿਓ ਹਨਾ ਜਰੂਰ ਸਬਸਕ੍ਰਾਈਬ। ਧੰਨਵਾਦ ਜੀ। ਦੇਖੋ ਜੀ ਹਨਾ, ਤੇ ਆਉਣ ਸਾਰ ਹੀ ਇਸ਼ਨਾਨ ਕਰ ਲਿਓ। ਸੱਚੀ ਗੱਲ ਆ ਨਾ ਬਈ, ਸਰੋਵਰ 'ਚ ਇਸ਼ਨਾਨ ਕੀਤਾ। ਪਹਿਲਾਂ ਸੁਣਦੇ ਸੀ ਯਾਰ, ਕਹਿੰਦੇ ਥਕੇਵਾਂ ਜਿਹੜਾ ਆਪਾਂ ਚੜ੍ਹਾਈ ਸਿਰ ਸੁਰ ਦੁਖਦਾ, ਠੰਡੇ ਪਾਣੀ 'ਚ ਨਹਾ ਲੈਂਦੇ ਆ, ਇਸ਼ਨਾਨ ਕਰ ਲੈਂਦੇ ਆ, ਤੇ ਜਮਾਂ ਹੀ ਨਹੀਂ ਪਤਾ ਲੱਗਦਾ, ਨਾ ਹੀ ਠੰਡ ਲੱਗਦੀ ਹੈ ਨਾ।
ਨਾ ਯਾਰ, ਮੁੱਕਦੀ ਗੱਲ ਜੇ ਮੈਂ ਕਹਿੰਦਾ ਮੈਂ ਕਰ ਸਕਦਾ, ਹਾਂ, ਕੋਈ ਵੀ ਕਰ ਸਕਦਾ। ਦੋ ਜਾਣਗੇ ਨਾ।
ਹਾਂ, ਇਹ ਕਰਦਾ। ਬਸ ਸਹੀ ਆ, ਹੁਣ ਛੇੜ ਨਾ।
ਬਾਈ ਤੂੰ ਕਹਿੰਦਾ ਮੜੇ ਬਾਈ।
ਸਭ ਕੁਛ ਲੱਗ ਗਏ ਏਦਾਂ ਸਮਾਨ ਇਹਦਾ, ਤੁਸੀਂ ਸਮਾਨ ਇੱਧਰ ਰੱਖ ਦੋ, ਬਹੁਤ ਬੜੀ।
ਮੈਡੀਕਲ ਡਿਸਪੈਂਸਰੀ ਹੈ ਜੀ ਐਮਰਜੈਂਸੀ ਵਾਸਤੇ ਵੀ। ਤੇ ਇੱਧਰ ਲੰਗਰ ਹਾਲ ਹੈ, ਖਿਚੜੀ ਦਾ ਲੰਗਰ ਚੱਲਦਾ ਜੀ ਚਾਹ ਨਾਲ। ਤੇ ਸੰਗਤ ਬਹੁਤ ਪਹੁੰਚ ਗਈ ਆ। ਤੇ ਪਹਿਲਾਂ ਅਰਦਾਸ ਹੁੰਦੀ ਹੈ 9:30, ਫਿਰ ਉਸ ਤੋਂ ਬਾਅਦ ਹੁੰਦੀ 12:30। ਅਸੀਂ 9:30 ਵਾਲੀ ਅਰਦਾਸ ਤੇ ਪਹਿਲਾਂ ਪਹੁੰਚ ਗਏ ਸੀਗੇ। ਸਵੇਰੇ 4 ਕੁ ਵਜੇ ਚੱਲੇ, 4:30। ਇੱਧਰੋਂ ਆਉਂਦੇ ਆ ਦੋ ਰਸਤੇ, ਇੱਕ ਇੱਧਰ ਪੌੜੀਆਂ ਵਾਲਾ, ਇੱਕ ਜਿਹੜਾ ਪੁਰਾਣਾ ਰਸਤਾ। ਇੱਧਰ ਲੰਗਰ ਹਾਲ ਆ ਜੀ ਤੇ ਇੱਧਰ ਆ ਗਿਆ ਜੀ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ। ਤੇ ਉੱਪਰ ਆ ਜਾਂਦੇ ਜੀ ਆ ਜਿਹੜੀਆਂ ਸੱਤ ਚੋਟੀਆਂ, ਸੱਤ ਚੋਟੀਆਂ ਤੇ ਨਿਸ਼ਾਨ ਸਾਹਿਬ ਝੂਲਦੇ ਜੀ। ਸੋ ਇੱਧਰ ਹੀ ਸਰੋਵਰ ਹੈ ਜੀ। ਤੇ ਬਾਕੀ ਬਹੁਤ ਸਾਰੀ ਸੰਗਤ ਆਈ ਹੋਈ ਆ। ਤੇ ਇੱਥੇ ਆਖਿਆ ਚਲੋ ਯਾਦਗਾਰ ਇੱਕ ਫੋਟੋ ਕਰਵਾ ਲਈਏ ਨਾ। ਤੇ ਉਸ ਤੋਂ ਬਾਅਦ ਅਸੀਂ ਥੱਲੇ ਜਾਣਾ, ਚੜ੍ਹਾਈ ਉਤਰਨੀ ਆ ਹੁਣ। ਸਮਾਂ ਹੋ ਚੁੱਕਿਆ 10:30 ਦਾ ਤੇ ਅਸੀਂ ਇੱਥੇ ਆ ਗਏ ਸੀ ਬਿਲਕੁਲ 8:30 ਤੇ ਦਰਸ਼ਨ ਦੀਦਾਰ ਹੋ ਕੇ ਕਰਕੇ ਹਨਾ, ਇਸ਼ਨਾਨ ਕਰਕੇ ਤੇ ਹੁਣ ਅਸੀਂ ਵਾਪਸ ਚੱਲੇ ਆ, ਚਾਲੇ ਪਾਤੇ ਗੋਬਿੰਦ ਧਾਮ। ਤੇ ਸੰਗਤ ਬਹੁਤ ਆ ਰਹੀ ਹੈ ਨਾ। ਤੇ ਹੁਣ ਜਿਹੜਾ ਆਪਾਂ ਰਸਤਾ ਦੂਜਾ ਆਏ ਸੀਗਾ ਜਿਹੜਾ ਬਿਨਾਂ ਸੀੜੀਆਂ ਤੋਂ, ਹੁਣ ਅਸੀਂ ਉਤਰਨਾ ਗਾ ਪੌੜੀਆਂ ਵਾਲਾ ਰਸਤਾ, ਕਿਉਂਕਿ ਉੱਥੇ ਥੋੜ੍ਹੀ ਥੋੜ੍ਹੀ ਬਰਫ਼ ਵੀ ਜੰਮੀ ਆ, ਫਿਸਲਣ ਜਾਂ ਤਿਲਕਣ ਵੀ ਹੋ ਸਕਦੀ ਆ। ਤੇ ਹੁਣ ਅਸੀਂ ਚੱਲੇ ਆਂਗੇ ਪੌੜੀਆਂ ਵਾਲੇ ਰਸਤੇ। ਤੇ ਬਾਕੀ ਚਲੋ ਚੱਲਦੇ ਆਂ, ਦੇਖਦੇ ਕਿੰਨੇ ਟਾਈਮ 'ਚ ਪਹੁੰਚਦੇ ਆਂ। ਸਵੇਰੇ ਅਸੀਂ ਚੱਲੇ ਸੀ 4:38 ਤੇ 8:30 ਵਜੇ ਪਹੁੰਚ ਗਏ ਸੀ ਅਸੀਂ। ਤੇ ਸੰਗਤ ਬਈ ਬਹੁਤ ਆ ਰਹੀ ਹੈ ਤੇ ਹੁਣ ਅਸੀਂ ਵਾਪਸੀ ਕਰ ਰਹੇ ਹਾਂ ਗੋਬਿੰਦ ਧਾਮ। ਤੇ ਹੋ ਸਕਦਾ ਸੀ ਅੱਜ ਗੋਬਿੰਦ ਘਾਟ ਵੀ ਪਹੁੰਚ ਜਾਈਏ।